ਮੰਨ ਲਓ ਬੰਦਾ ਮਿਲਾਉਣ ਲੱਗਿਆ, ਜੇ ਤੁਸੀਂ ਕਲੋਨੀ ਦੇ ਵਿੱਚ ਘਰ ਪਾਉਣ ਲੱਗਿਆ ਨਾ, ਤਾਂ ਕਲੋਨੀ ਵਾਲਿਆਂ ਨੂੰ ਕਹੋ ਕਿ ਆਹ ਬੰਦੇ ਦੀ ਵੀਡੀਓ ਹੈ ਜਿਹੜੀ ਜ਼ਰੂਰ ਦੇਖੇ, ਕਿਉਂਕਿ ਇਹ ਬੰਦਾ ਉਹ ਆ ਵੀ ਜਿਹੜਾ ਉਹ ਨਹੀਂ ਕਿ ਗਾਂ ਦੀ ਗਾਂ, ਗਾਂ ਦੀ ਗਾਂ, ਗਾਂ ਦੀ ਗਾਂ, ਉਧਰੋਂ ਬੰਦਾ ਫੜ ਕੇ ਲਿਆਂਦਾ ਉਹਨੇ, ਉਹ ਤੋਂ ਸਮਾਨ ਦਵਾਤਾ, ਐਵੇਂ ਨਹੀਂ। ਇਹ ਬੰਦਾ ਉਹ ਆ ਜਿਹੜਾ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਸਮਾਨ ਦਿੰਦਾ, ਪ੍ਰਾਈਵੇਟ ਸਕੂਲਾਂ ਨੂੰ ਸਮਾਨ ਦਿੰਦਾ, ਇੱਥੋਂ ਤੱਕ ਕਿ ਇੰਡੀਆ ਤੋਂ ਬਾਹਰ ਵੀ ਹੋਰ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਸਮਾਨ ਦਿੰਦਾ। ਬਹੁਤ ਵੱਡੀ ਫੈਕਟਰੀ ਆ ਸੱਜਣੋ। ਜਗਦੀਪ ਹੈ ਮੇਰਾ ਮਿੱਤਰ ਆ, ਚਾਹੇ ਤੋਂ ਟ੍ਰੇਨਾਂ ਬਣਾ ਲਓ, ਕੁਛ ਮਰਜ਼ੀ ਬਣਾ ਲਓ। ਤੇ ਅੱਜ ਕੱਲ ਇਹ ਸੱਜਣ ਦਾ ਸਮਾਨ ਆ ਜਿਹੜਾ ਉਹ ਪੰਜਾਬ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਕਲੋਨੀਆਂ ਦਾ ਸ਼ਿੰਗਾਰ ਬਣ ਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਯਾਰ ਇਹੋ ਜਿਹੀਆਂ ਇਨਵੈਂਸ਼ਨਾਂ ਕਰਦੇ ਕਿੱਥੋਂ ਆ ਯਾਰ, ਇਹ ਕਿੱਥੋਂ ਭਾਲਦੇ ਆ ਯਾਰ?
ਬਸ ਕੋਈ ਵੀ ਬੰਦਾ ਆਪਾਂ ਨੂੰ ਫੋਟੋ ਦਿਖਾਵੇ ਤੇ ਆਪਾਂ ਉਹ ਚੀਜ਼ ਹਾਜ਼ਰ ਕਰ ਦਿੰਦੇ ਆ।
ਆ ਯਾਰ ਕਿੱਡੀ ਆਲਾ ਚੀਜ਼ ਬਣੀ ਯਾਰ, ਕਮਾਲ ਆ ਯਾਰ, ਕਮਾਲ ਆ। ਨਿਆਣਾ ਤਾਂ ਨਿਆਣਾ, ਸਿਆਣਾ ਝੂਟੀ ਜਾਵੇ, ਜੇ ਦੋ ਬੰਦੇ ਵੀ ਕਰ ਲੈਣ ਪਲਟਦੀ ਨਹੀਂ ਇਹ।
ਮੰਨ ਲਓ ਆਪਣੇ ਕੋਲ ਕਲੋਨੀ ਵਾਸਤੇ ਕੋਈ ਵੀ ਆਈਟਮ ਚਾਹੀਦੀ ਹੋਵੇ, ਸਾਰੀਆਂ ਆਈਟਮਾਂ ਉਪਲਬਧ ਨੇ ਕਲੋਨੀ ਵਾਸਤੇ।
ਹਾਂਜੀ
ਆਪਾਂ ਨੂੰ ਕੋਈ ਸਿਟਿੰਗ ਚਾਹੀਦੀ ਆ, ਕੋਈ ਝੂਲੇ ਚਾਹੀਦੇ ਆ, ਕੋਈ ਆਊਟਡੋਰ ਜਿਮ ਚਾਹੀਦੀ ਆ, ਸਾਰਾ ਕੁਝ ਆਪਣੇ ਕੋਲ ਉਪਲਬਧ ਆ।
ਕਮਾਲ ਆ, ਲੱਗੇ ਬਹੁਤ ਆਲਾ। ਵੈਸੇ ਇੱਕ ਗੱਲ ਕਰਨੀ ਬਣਦੀ ਆ, ਕਈ ਵਾਰੀ ਤੁਹਾਡਾ ਮਾਲ ਮਿਸਤਰੀ ਫਿਟਿੰਗ ਵੱਲੋਂ ਮਾਰ ਦਿੰਦੇ ਆ।
ਹਾਂ, ਮੰਨ ਲਓ ਇਹ ਮਿਸਤਰੀ ਨੇ ਵੀ ਬਹੁਤ ਕਾਰੀਗਰੀ ਨਾਲ ਉਹਨੂੰ ਸਮਝਾਇਆ ਸੀ ਤਾਂ ਉਹਨੇ ਫਿੱਟ ਕਰਕੇ ਸਾਡੀ ਗੱਲ ਮੰਨੀ ਵੀ ਆ।
ਹਾਂ ਆਹ ਦੇਖੋ ਕਿੰਨੇ ਆਲਾ ਕੰਮ ਕੀਤਾ ਯਾਰ, ਕਿੱਡਾ ਆਲਾ ਕੰਮ ਕੀਤਾ, ਕਿੰਨੇ ਸੋਹਣੇ ਲੱਗਦੇ ਆ।
ਇਹਦੇ ਨਾਲ ਹੀ ਇਸ ਚੀਜ਼ ਦੀ ਲਾਈਫ ਬਣ ਜਾਂਦੀ ਆ, 8-10 ਸਾਲ ਲਾਈਫ ਵੱਧ ਜਾਂਦੀ ਆ।
ਅੱਜ ਤੁਹਾਡੇ ਸਾਰੇ ਕੰਮ ਦੇਖਣੇ ਆ ਬਾਈ ਕਿ ਤੁਸੀਂ ਕੀ ਕੀ ਕੀਤਾ, ਕਿੱਥੇ ਕਿੱਥੇ। ਆਪਾਂ ਬੇਸ਼ੱਕ ਮੈਨੂੰ ਕਿੰਨੀ ਵੀ ਮਤਲਬ
ਕੋਈ ਗੱਲ ਨਹੀਂ ਵੀਰ ਜੀ, ਸਾਰੇ ਕੰਮਾਂ ਦੇ ਲਿਜਾਵਾਂਗੇ ਅੱਜ ਤੁਹਾਨੂੰ, ਜਿੱਥੇ ਆਪਾਂ ਕੋਈ ਗੁਰੂ ਘਰ ਵਾਸਤੇ ਸ਼ੈੱਡ ਆ ਜਾਂ ਘਰਾਂ ਵਾਸਤੇ ਜੀ ਬਣਦਾ। ਹੁਣ ਆਪਾਂ ਇਸ ਟਾਈਮ ਕਲੋਨੀ 'ਚ ਆ, ਇਹ ਚੀਜ਼ਾਂ ਆਪਣੀਆਂ।
ਜੇ ਜਿਵੇਂ ਐਵੇਂ ਤਾਂ ਨਹੀਂ ਹੋਊਗਾ ਜਗਦੀਪ ਵੀ ਮੰਨ ਲਓ ਵੀ ਤੁਹਾਡਾ ਕੰਮ ਆ, ਤੁਸੀਂ ਵੱਡੇ ਆਰਡਰ ਫੜਦੇ ਆ, ਵੱਡੇ ਆਰਡਰ ਦਿੰਦੇ ਆ, ਜੇ ਕੋਈ ਬੰਦਾ ਘਰ ਵਾਸਤੇ ਕਹਿ ਦੇਵੇ ਯਾਰ ਮੈਨੂੰ ਇੱਕ ਝੂਲਾ ਚਾਹੀਦਾ ਜਾਂ ਦੋ,
ਇੱਕ ਝੂਲਾ ਵੀ ਮਿਲੂਗਾ ਜੀ ਆਪਾਂ ਨੂੰ, ਪਾਰਕ ਵਾਸਤੇ ਕੋਈ ਸਿਟਿੰਗ ਚਾਹੀਦੀ ਆ, ਉਹ ਵੀ ਇਕੱਲੀ ਸਿਟਿੰਗ ਵੀ ਮਿਲੂਗੀ, ਪਾਰਕ ਚੇਅਰ ਵੀ ਮਿਲੂਗੀ। ਹਰੇਕ ਪੀਂਘੇ ਤੋਂ ਲੈ ਕੇ ਝੂਲੇ ਨਾਲ ਜੁੜੀ ਕੋਈ ਵੀ ਆਈਟਮ ਆਪਾਂ ਨੂੰ ਕਲੋਨੀ ਤੱਕ ਜਾਂ ਕਿਸੇ ਵੀ ਮੰਨ ਲਓ ਅੱਜ ਕੱਲ੍ਹ ਤਾਂ ਆਪਾਂ ਪਾਰਕਾਂ ਵਾਸਤੇ, ਉਹਦੇ ਵਾਟਰ ਪਾਰਕ ਵਾਸਤੇ ਵੀ ਕੁਝ ਸਲਾਈਡਾਂ ਬਣਾਉਣੀਆਂ ਸ਼ੁਰੂ ਕਰਤੀਆਂ।
ਆ ਛੋਟੇ ਹੋ ਗਏ, ਜੇ ਵਾਟਰ ਪਾਰਕ ਵਾਸਤੇ ਬਣਾਉਣ ਤਾਂ ਵਾਟਰ ਪਾਰਕ।
ਉਹ ਵੀ ਮੰਨ ਲਓ ਇੱਕ ਤੋਂ ਅੱਗੇ ਆਪਾਂ ਕੁਝ ਪ੍ਰੋਡਕਟ ਬਣਾਉਣੇ ਸ਼ੁਰੂ ਕਰਤੇ ਆ।
ਪ੍ਰੀਤ ਮੈਂ ਤਾਂ ਨਾ ਆਪਾਂ ਬਣਾ ਕੇ ਉੱਥੇ ਓਏ ਆਪਣੇ ਪੂਲ ਤੇ ਇਹੋ ਜੀ ਕੋਈ ਚੀਜ਼ ਉਹੀ ਆਈਟਮ ਜੀ ਕੋਈ ਬਣਵਾ ਲਈਏ ਵੀ ਜਿਹੜੀ ਸੋਹਣੀ ਜੀ ਲੱਗੇ ਪੂਲ ਵਾਸਤੇ। ਹੈਂ ਤੇ ਹਾਂ ਵੀ ਕੋਠੇ ਜੇ ਤੋਂ ਆਏ ਰੁੜ ਕੇ ਜੇ ਆ ਕੇ ਆਏ ਹਨਾ ਡਰਾਮਾ ਜਾਂ, ਹਾਂ ਕੋਠੇ ਤੋਂ ਸਲਾਈਡਰ ਲਾਏ ਜੂਗਾ।
ਬਸ ਆਪਾਂ ਕੋਠੇ ਤੇ ਚੜਾ ਦਿੰਦੇ, ਉੱਥੋਂ ਸਲਾਈਡਰ ਲਾ ਦਿੰਦੇ ਆ ਥੱਲੇ ਆਪਾਂ। ਦੇਖੋ ਜਿਵੇਂ ਮੰਨ ਲਓ ਹੁਣ ਪਾਰਕ ਵਾਸਤੇ ਸਿਟਿੰਗ ਚੇਅਰਾਂ ਚਾਹੀਦੀਆਂ ਨੇ ਕਲੋਨੀਆਂ ਵਾਸਤੇ, ਇਹ ਵੀ ਮਿਲਣਗੀਆਂ। ਜਿਵੇਂ ਆਹ ਸਿਟਿੰਗ ਚੇਅਰਾਂ ਨੇ ਸਾਰੀਆਂ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿਹੜਾ ਨਾ ਆ ਸ਼ੀਟ ਆ, ਇਧਰਲੇ ਪਾਸੇ ਆ ਸ਼ੀਟ ਆ, ਇਹ ਜਗਦੀਪ ਕਿਹੋ ਜਿਹਾ ਬੰਦਾ ਵੀ ਇਹਦੇ ਉੱਪਰ ਵੀ ਜਿਹੜਾ ਆ ਫਾਈਬਰ ਵਰਤਿਆ ਨਾ, ਕੀ ਫਾਈਬਰ ਹੈ ਕਿ ਪਲਾਸਟਿਕ ਹੈ?
ਪਲਾਸਟਿਕ ਦੀ ਕੋਈ ਮੰਨ ਲਓ ਸੀਟ ਹੈਗੀ।
ਮਤਲਬ ਉਹ ਵੀ ਤੁਹਾਡੀ ਸਿਹਤ ਦਾ ਧਿਆਨ ਰੱਖ ਕੇ ਵਰਤਿਆ, ਐਵੇਂ ਨਹੀਂ ਕਿ ਧੁੱਪੇ ਜੇ 2 ਸਾਲ ਚ ਉਹ ਭੁਰ ਗਿਆ, ਖਤਮ ਹੋ ਗਿਆ।
ਨਹੀਂ, ਇਹ ਚੀਜ਼ਾਂ ਮਤਲਬ ਬੱਚਿਆਂ ਦੀ ਸੇਫਟੀ ਦਾ ਖਾਸ ਕਰਕੇ ਕਿਤੇ ਤੁਹਾਨੂੰ ਐਜ ਨਹੀਂ ਮਿਲੂਗਾ ਨਾ। ਮਤਲਬ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਿਆ, ਨਾਟਾ ਇਹਦੇ ਵਿੱਚ ਆ, ਗੁਰਜਿੰਗ ਆ। ਮਤਲਬ ਆਹ ਚੀਜ਼ਾਂ ਦੀ ਐਜ ਦੀ ਗੱਲ ਕਰੀਏ, ਕਿਤੇ ਤੁਹਾਨੂੰ ਐਜ ਨਹੀਂ ਮਿਲੂਗਾ। ਮਤਲਬ ਇਹ ਚੀਜ਼ਾਂ ਦਾ ਬੱਚਿਆਂ ਦੀ ਸੇਫਟੀ ਦਾ ਧਿਆਨ ਜ਼ਰੂਰੀ ਹੈ ਇਹਨਾਂ ਚੀਜ਼ਾਂ 'ਚ।
ਬਹੁਤ ਕਲੋਨੀਆਂ ਚ ਲਵਾ ਰਹੇ ਆ ਬਾਈ।
ਹਾਂਜੀ, ਸਾਰੀਆਂ ਕਲੋਨੀਆਂ 'ਚ ਮਤਲਬ ਬੁਢਲਾਡੇ 'ਚ 3 ਕਲੋਨੀਆਂ ਬਣੀਆਂ, ਤਿੰਨਾਂ 'ਚ ਹੀ ਆਪਣਾ ਮਾਲ ਲੱਗਿਆ ਹੋਇਆ ਜਿੱਥੇ ਆਪਾਂ ਖੜੇ ਹਾਂ ਹੁਣੇ।
ਤੁਸੀਂ ਦੇਖੋ ਕਿ ਬੁਢਲਾਡੇ ਦੇ ਵਿੱਚ 3 ਕਲੋਨੀਆਂ ਬਣੀਆਂ ਹੋਈਆਂ ਤੇ ਤਿੰਨਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਕਿ ਪਲਾਟਾਂ ਨੂੰ ਲੈ ਕੇ ਕੋਈ ਕੰਪੀਟੀਸ਼ਨ ਵੀ ਹੋਵੇ, ਪਰ ਸਮਾਨ ਨੂੰ ਲੈ ਕੇ ਕੋਈ ਕੰਪੀਟੀਸ਼ਨ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ ਨਹੀਂ, ਇਦੋਂ ਵੱਧ ਕੁਝ ਨਹੀਂ, ਆਪਾਂ ਨਹੀਂ ਕਹਿ ਸਕਦੇ ਕਿ ਆਹ ਫਲਾਨਾ ਫਲਾਣੇ ਤੋਂ ਬਣਾ ਲੂ।
ਹਾਂ
ਮਤਲਬ ਕਹਿਣ ਤੋਂ ਭਾਵ ਇਹ ਆ ਕਿ ਉਹ ਬੰਦਾ ਬਈ ਜਿਹਦੋਂ ਸਾਰੇ ਕੰਮ ਕਰਾ ਲੈਂਦੇ ਆ। ਆਜੋ ਆਪਾਂ ਬਾਈ ਚੱਲਦੇ ਆ, ਸਾਰੇ ਕੰਮ ਦੇਖਦੇ ਆ।
ਚਲੋ ਆ ਵੀਰ ਜੀ, ਆਪਾਂ ਅੱਗੇ ਚੱਲਦੇ ਹਾਂ, ਆਪਾਂ ਅਗਲਾ ਕੰਮ ਦੇਖਦੇ ਹਾਂ।
ਅਸੀਂ ਨਾ ਬਾਦਸ਼ਾਹਪੁਰ ਨੂੰ ਜਾਂਦੇ ਸੀ ਤੇ ਰਸਤੇ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਆਇਆ ਤੇ ਬਾਈ ਨਾ ਜਗਦੀਪ ਕਹਿੰਦਾ, ਜਗਦੀਪ ਬਾਈ ਇਹ ਤੁਹਾਡਾ ਪਾਇਆ ਹੋਇਆ ਸ਼ੈੱਡ ਯਾਰ?
ਇਹ ਆਪਣਾ ਪਾਇਆ ਹੋਇਆ ਜੀ, ਆਪਾਂ 1 ਸਾਲ ਪਹਿਲਾਂ ਪਾਇਆ ਸੀ ਇਹ।
ਬਈ ਇਹਦਾ ਕੱਪੜੇ ਦੇ ਸ਼ੈੱਡ ਦਾ ਤੇ ਦੂਸਰੇ ਸ਼ੈੱਡ ਦਾ ਕੀ ਫਰਕ ਆ? ਵੀ ਜਿਹਦੇ ਉੱਤੇ ਟੀਨ ਲਾਈ ਹੁੰਦੀ ਕੀ ਫਰਕ ਹੋਣਾ?
ਵੀ ਜੀ ਉਹ ਤਪਦਾ ਬਹੁਤ ਆ, ਜਿਹੜਾ ਆਪਾਂ ਪੱਥਰ ਤਪਣ ਤੋਂ ਤਾਂ ਪਹਿਲਾਂ ਆਪਾਂ ਉਹਨੂੰ ਸ਼ੈੱਡ ਪਾਉਂਦੇ ਆ ਰਾਹਦਾਰੀ, ਇੱਕ ਥੋੜ੍ਹਾ ਸੋਹਣਾ ਲੱਗਦਾ, ਇਹ ਤਪਦਾ ਨਹੀਂਗਾ, ਇਹਦੀ ਲਾਈਫ ਵੀ ਜ਼ਿਆਦੀ ਆ ਉਹਦੇ ਨਾਲੋਂ, ਫਾਈਬਰ ਨਾਲੋਂ ਤਾਂ ਖਾਸ ਕਰਕੇ।
ਅੱਛਾ,
ਹਾਂਜੀ, ਮਤਲਬ 20-25 ਸਾਲ ਦੀ ਇਹਦੀ ਲਾਈਫ ਆ।
ਇਹ ਕੱਪੜਾ ਫਟੂ ਨਹੀਂਗਾ?
ਨਹੀਂ, ਕੱਪੜਾ ਫਟਦਾ ਨਹੀਂ ਜੀ, ਹੁਣ ਐਗਤੀ ਨੇਰੀਆਂ ਆਈਆਂ ਨੇ, ਧੁੱਪ ਨਾਲ ਖਰਾਬ ਨਹੀਂ ਹੁੰਦਾ ਜੀ, ਮੀਂਹ ਨਾਲ ਕੁਛ ਨਹੀਂ ਹੁੰਦਾ, ਵਾਟਰ ਨਾਲ ਮਤਲਬ water heat proof, water proof, ਮਤਲਬ ਉਰੋਂ ਤੱਕ ਕਿ ਜੇ ਇਹਦੇ ਤੇ ਛੋਟਾ ਮੋਟਾ ਕੋਈ ਚੰਗਿਆੜੇ ਵਗੈਰਾ ਡਿੱਗਦੇ ਆ, ਉਹਦੇ ਨਾਲ ਵੀ ਇਹ ਇੱਕ ਫਾਇਰ ਪ੍ਰੂਫ ਗਿਣਿਆ ਜਾਂਦਾ।
ਇਹ ਕੱਪੜਾ ਧੁੱਪ ਨਾਲ ਖਰਾਬ ਨਹੀਂ ਹੋਊਗਾ? ਮੀਂਹ ਨਾਲ ਤਾਂ ਨਹੀਂ ਖਰਾਬ ਹੋਊਗਾ? ਤੇ ਇਹ ਮਹਿੰਗਾ ਜ਼ਿਆਦਾ ਹੋਊ?
ਇਹ ਲਗਭਗ 400 ਰੁਪਏ ਸਕੁਅਰ ਫੁੱਟ ਪੈਂਦਾ ਵਿਦ ਕੰਪਲੀਟ ਸਾਰਾ ਸਟ੍ਰੈਚਰ ਲਾ ਕੇ ਜੀ, ਵਿਦ ਲੋਹਾ।
ਆ ਵੀ ਵਿੱਚ ਹੀ ਆ ਗਿਆ।
ਆ ਵੀ ਪਿੱਲਰ ਵਿੱਚ ਹੀ ਆ ਗਏ ਜੀ।
400 ਰੁਪਏ ਸਕੁਅਰ ਫੁੱਟ ਵਿੱਚ ਹੀ ਆ ਲਾ ਕੇ ਆ ਜਾਂਦਾ।
ਹਾਂ ਹਾਂਜੀ ਹਾਂਜੀ,
ਅੱਛਾ, ਇਹੋ ਜਿਹੇ ਘਰੇ ਗੱਡੀਆਂ ਖੜਿਆਉਣ ਨੂੰ ਪਾਉਣਾ,
ਉਹ ਵੀ ਆਪਾਂ ਦਿਖਾਵਾਂਗੇ ਅੱਗੇ ਰਾਹ 'ਚ ਤੈਨੂੰ ਦਿਖਾਉਂਦੇ ਆ। ਇੱਕ ਬਹੁਤ ਸੋਹਣਾ ਬਣਦਾ ਹੋਇਆ ਵੀ ਉਹ ਸਾਈਡ ਪਿੱਲਰ ਬਣਦੇ ਆ।
ਠੀਕ ਆ, ਉਹ ਵੀ ਦਿਖਾਓਗੇ?
ਹਾਂਜੀ ਹਾਂ, ਉਹ ਵੀ ਦਿਖਾਵਾਂਗੇ ਜੀ ਬਿਲਕੁਲ।
ਚਲੋ ਉਹ ਦਿਖਾਉਂਦੇ ਆ।
ਠੀਕ ਹੈ।
ਲੈ ਵੀ ਇੱਕ ਘਰੇ ਅਸੀਂ ਹੋਰ ਆਏ ਆ, ਇੱਥੇ ਜਗਦੀਪ ਨੇ ਪਾਇਆ ਗੱਡੀਆਂ ਵਾਸਤੇ ਹੀਟ ਪ੍ਰੂਫ, ਉਹੀ ਗੁਰਦੁਆਰਾ ਸਾਹਿਬ ਨਾਲ ਦਾ ਹੀ ਬਾਈ ਇਹਦੇ ਉੱਪਰ ਕੱਪੜਾ ਲੱਗਿਆ ਹੋਇਆ।
ਹਾਂਜੀ ਬਿਲਕੁਲ, ਉਹੀ ਬਲੈਕ ਆਊਟ ਸ਼ੀਟ ਹੀ ਲੱਗੀ, ਉਹੀ ਕੱਪੜਾ ਲੱਗਿਆ ਹੋਇਆ ਜੀ।
ਯਾਰ ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਇਹ ਪੈ ਜਗ੍ਹਾ ਨਹੀਂ ਰੋਕਦਾ, ਪਰ ਪੈਂਦਾ ਛਾਂ ਜ਼ਿਆਦਾ ਦਿੰਦਾ।
ਹਾਂ ਅੱਛਾ, ਪੂਰੀ ਦਿੰਦਾ ਜੀ, ਮਤਲਬ
ਜੇ ਇੱਥੇ ਕਿਸੇ ਹੋਰ ਜਗ੍ਹਾ ਨਾਲ ਸ਼ੈੱਡ ਪਿਆ ਹੁੰਦਾ ਇੰਨੀ ਛਾਂ ਨਹੀਂ ਦੇ ਸਕਦਾ, ਕਿਉਂਕਿ ਇਹ
ਇਹ ਨਿਸ਼ਾਨ ਨਹੀਂ ਦਿੰਦਾ ਸੀਗਾ ਤੇ ਅਗਲੇ ਬੰਨੇ ਪਿੱਲਰ ਲਾਣੇ ਪੈਂਦੇ ਸੀਗੇ ਤੇ ਵਰਤੋਂ ਵੀ ਘੱਟ ਆਣੀ ਸੀ।
ਹਾਂ, ਜੇ ਤੂੰ ਪ੍ਰੀਤ ਪੁੱਤ ਪਿੱਛੇ ਹੋ ਕੇ ਕਰਨੇ ਦਿਖਾਵੇਂਗਾ ਨਾ, ਤਾਂ ਇਹ ਸ਼ੈੱਡ ਦੇ ਵਿੱਚ ਨਾ ਇਹਦੀ ਸ਼ੇਪ ਹੀ ਛਾਂ ਨੂੰ ਦੁੱਗਣਾ ਕਰ ਦਿੰਦੀ ਹੈ, ਹਨਾ?
ਹਾਂਜੀ ਬਿਲਕੁਲ ਜੀ।
ਤਾਂ ਇਹਦੇ ਥੱਲੇ ਤੁਸੀਂ ਆ ਕੇ ਖੜੋਗੇ ਨਾ ਤਾਂ ਬੋਹੜ ਵਰਗਾ
ਹਾਂ, ਦਰਖਤ ਵਰਗੀ ਛਾਂ ਆਉਂਦੀ ਹੈ, ਬਹੁਤ ਵਧੀਆ ਸੋਹਣੀ।
ਦਰਖਤ ਵਰਗੀ ਛਾਂ, ਦਰਖਤ ਵਰਗਾ ਠੰਡਾ ਮਾਹੌਲ ਆ।
ਹਾਂ ਬਿਲਕੁਲ,
ਵੀ ਮੰਨ ਲਓ ਜਿਵੇਂ ਗੱਡੀ ਖੜਾਉਣ ਨੂੰ ਮੇਰੇ ਹਿਸਾਬ ਨਾਲ ਇਸ ਤੋਂ ਬੈਸਟ ਕੋਈ ਚੀਜ਼ ਹੋ ਹੀ ਨਹੀਂ ਸਕਦੀ ਇਸ ਤੋਂ।
ਨਾ ਹੋ ਹੀ ਨਹੀਂ ਸਕਦੀ ਬਿਲਕੁਲ ਜੀ। ਗੱਡੀ ਆਪਣੀ ਇਹ ਤਪ ਜਾਂਦੀ ਹੈ ਇੰਨੀ ਗਰਮੀ 'ਚ, ਮੰਨ ਲਓ ਇਹ ਚੀਜ਼ਾਂ ਨੂੰ ਸੇਫ ਰੱਖਣ ਲਈ ਕੁਝ ਹੋ ਹੀ ਨਹੀਂ ਸਕਦਾ।
ਸੋਹਣਾ ਆ ਕੇ ਬੰਦਾ ਕਵੇ। ਇਹਦਾ ਰੇਟ ਕੀ ਹੈ ਜਿਹੜਾ ਆ ਘਰੇ ਲੱਗਦਾ?
ਇਹ ਜਿਹੜਾ ਸ਼ੈੱਡ ਪਿਆ ਜੀ, ਮੰਨ ਲਓ ਜਿਵੇਂ 6 ਇੰਚੀ ਪਿੱਲਰਾਂ 'ਚ ਪਿਆ, ਇਹ 425 ਸਕੁਅਰ ਫੁੱਟ ਰੁਪਏ ਬਣਿਆ ਵੀ ਲਗਭਗ 425 ਰੁਪਏ ਸਕੁਅਰ ਫੁੱਟ 'ਚ ਪੈਂਦਾ।
ਇਹ 425 ਰੁਪਏ ਸਕੁਅਰ ਫੁੱਟ ਆ, ਕਿਉਂਕਿ ਇਹਦੇ ਵਿੱਚ 25 ਰੁਪਏ ਇਹਦੇ ਐਡ ਹੋ ਗਏ।
ਇਹਦੇ ਜਿਹੜੇ ਪਿੱਲਰ ਨੇ ਨਾ, ਇਹ ਪਿੱਲਰ 6 ਇੰਚੀ ਨੇ। ਮੰਨ ਲਓ ਇਹ 4 ਇੰਚੀ 'ਚ ਲੱਗਦਾ ਕਈ ਥਾਵਾਂ ਤੇ, ਉੱਥੇ 400 ਰੁਪਏ ਹੀ ਰਹਿੰਦਾ ਵਾ। ਉਹ ਏਰੀਆ ਦੇਖਣਾ ਪੈਂਦਾ, ਜੇ ਵਾਲ ਦੇ ਨਾਲ ਲੱਗਦਾ ਤੇ 400 ਰੁਪਏ ਪੈਂਦਾ, ਇਹ ਵਾਲ ਤੋਂ ਹਟਾ ਕੇ ਲੱਗਿਆ 6 ਇੰਚੀ ਪਿੱਲਰ ਲੱਗਿਆ ਤੇ 425 ਰੁਪਏ ਪੈ ਗਿਆ।
ਕਿਉਂਕਿ ਆਪਾਂ ਭਾਰ ਇਹਨੂੰ ਚੁਕਾਉਣਾ ਸਾਰਾ, ਭਾਰ ਇਹਨੂੰ ਚੁਕਾਉਣਾ।
ਹਾਂ ਬਿਲਕੁਲ ਜੀ। ਮੰਨ ਲਓ ਇਹ 350 ਤੋਂ ਸਟਾਰਟ ਹੋ ਜਾਂਦਾ ਜੇ ਆਪਾਂ ਕੰਧ ਨਾਲ ਹੀ ਬਿਲਕੁਲ ਪਿੱਲਰ ਲਾ ਕੇ। ਤੁਹਾਨੂੰ ਇੱਕ ਸ਼ੈੱਡ ਹੋਰ ਦਿਖਾਵਾਂਗੇ ਘਰੇ।
ਨਹੀਂ ਜਗਦੀਪ, ਜਿਹੜਾ ਇਹਦਾ ਆਪਾਂ ਸਕੁਅਰ ਫੁੱਟ ਨਾਪਦੇ ਆ, ਉਹ ਇਹਦੀ ਸ਼ੈੱਡ ਦੇ ਉੱਪਰਲੇ ਨੂੰ ਨਾਪਣਾ।
ਹਾਂਜੀ, ਉੱਪਰਲੇ ਉੱਪਰਲੇ ਦਾ ਹੀ ਮਾਪਦੇ ਆ ਜੀ। ਇਹ ਸ਼ੈੱਡ ਇਸ ਟਾਈਮ 27 ਬਾਏ 19 ਦਾ ਬਣਿਆ ਹੋਇਆ, ਉੱਪਰੋਂ ਉੱਪਰੋਂ ਬਸ ਉੱਪਰ ਦੀ ਫੀਤਾ ਮਾਰਨਾ, ਲੰਬਾ ਫੀਤਾ ਮਾਰਨਾ, ਆਹ ਸਾਈਡ ਦਾ ਕੋਈ ਫੀਤਾ ਨਹੀਂਗਾ।
ਹਾਂ ਵੀ ਆ ਉਹਦੇ ਥੱਲੇ ਵਾਲਾ ਮਟੀਰੀਅਲ ਆ ਜਿਹੜਾ, ਉਹ ਮਿਣਤੀ ਦੇ ਵਿੱਚ ਹੈ।
ਇਹ ਵਿੱਚ ਹੀ ਆ, ਮਿਣਤੀ ਦੇ ਵਿੱਚ ਹੀ ਆ, ਬਸ ਉੱਪਰੋਂ ਉੱਪਰੋਂ ਹੀ ਮਾਪਣਾ ਆਪਾਂ।
ਕਹਿਣ ਤੋਂ ਭਾਵ ਯਾਰ ਤੁਸੀਂ ਆਪਣੀ ਜਗ੍ਹਾ ਦੇਖੋ, ਤੁਸੀਂ ਫੋਨ ਕਰੋ ਜਗਦੀਪ ਨੂੰ ਵੀਡੀਓ।
ਵੀਡੀਓ ਬਣਾ ਕੇ ਪਾ ਦਿਓ ਕਿਸੇ ਤਰ੍ਹਾਂ ਆਪਦੇ ਏਰੀਏ 'ਚ ਜਿੱਥੇ ਲਗਾਉਣਾ, ਉੱਥੇ ਅਸੀਂ ਦੱਸ ਦਾਂਗੇ ਕਿਹੜਾ ਸ਼ੈੱਡ ਕਾਮਯਾਬ ਕਿਹੜੇ ਸਾਈਜ਼ ਦਾ ਲੱਗੂਗਾ।
ਨਹੀਂ ਬਹੁਤ ਸ਼ਾਨਦਾਰ ਬਾਈ, ਇਹਦੇ ਵਿੱਚ ਰੰਗ ਰੁੰਗ ਕਰਕੇ ਮਤਲਬ ਟੋਟਲ ਕੰਪਲੀਟ ਇਹ ਇੰਨੇ ਦਾ ਮਿਲ ਜੂਗਾ।
ਸਾਰਾ ਕੰਪਲੀਟ ਜੀ। ਹਾਂ ਹਾਂਜੀ ਹਾਂ ਬਿਲਕੁਲ।
ਹੋਰ ਇਹਦੇ ਨਾਲ ਆਪਾਂ ਕੀ ਕਹਿੰਦੇ ਸੀ ਇੱਥੇ ਹੋਰ ਕੀ ਕੀਤਾ?
ਜਿਵੇਂ ਉਹ ਵਿੰਡੋਆਂ ਵਗੈਰਾ ਨੂੰ ਸੇਫ ਕਰਨ ਵਾਸਤੇ ਵਿੰਡੋ ਸ਼ੈੱਡ ਲਗਾਏ ਆਪਾਂ।
ਅੱਛਾ, ਜਿਹੜੇ ਆਹ ਉੱਪਰਲੇ ਪਾਸੇ ਲੱਗੇ ਹੋਏ ਆ।
ਹਾਂ, ਮੰਨ ਲਓ ਇਹ ਦੇਖੋ ਵਿੰਡੋਆਂ ਨੂੰ ਛਾਂ ਹੋ ਗਈ ਤੇ ਨਾਲੇ ਸਿੱਧੇ ਪਾਣੀ ਤੋਂ ਬਚਾ ਰਹਿ ਗਿਆ ਇਹਨਾਂ ਨੂੰ।
ਤੇ ਜਿਹੜਾ ਇਹ ਕੱਪੜਾ, ਇਹ ਵੀ ਉਹ ਹੀਟ ਗਾਰਡ ਵਾਲਾ ਹੀ ਆ।
ਹਾਂ, ਇਹ ਉਸੇ ਕੁਆਲਿਟੀ ਦਾ ਹੀ ਹੈ, ਇਹ 'ਚ ਕਲਰਫੁੱਲ ਮਿਲ ਜਾਂਦਾ। ਇਹ ਸਿੰਗਲ ਕੋਟਡ ਹੁੰਦਾ, ਉਹ ਬਲੈਕ ਆਊਟ ਸ਼ੀਟ ਹੁੰਦੀ ਆ, ਥੋੜਾ ਜਿਹਾ ਫਰਕ ਆ ਉਹਦੇ ਨਾਲੋਂ, ਪਰ ਇਹ ਵੀ ਇਸੇ ਕੰਮ ਲਈ ਆ।
ਇਹ ਕੱਪੜਾ ਹੱਥ ਲਾਏ, ਅੱਛਾ ਕੱਪੜਾ ਉਦਾਂ ਫੜਨ ਨੂੰ ਸੌਫਟ ਕੱਪੜਾ ਹੀ ਆ,
ਹਾਂ, ਕੱਪੜਾ ਹੀ ਹੈ ਜੀ ਸਾਰਾ, ਮਤਲਬ ਇਹ 'ਚ ਸਾਰਾ ਫਰੇਮ ਬਣ ਕੇ ਸਾਰਾ ਕੁਝ।
ਇਹ ਸਾਰਾ ਦੁਬਈ ਵਾਲਾ ਹੈ।
ਹਾਂਜੀ,
ਆਹੋ ਬਈ ਆਪਣਾ ਇਉਂ ਵੀ ਆ ਨਾ, ਆਪਾਂ ਟੈਂਪਰੇਚਰ ਵਾਲੇ ਮਸਲੇ ਤੇ ਦੁਬਈ ਨੂੰ ਟੱਕਰ ਦੇ ਰਹੇ ਆ, ਹੋਰ ਤਰੱਕੀ ਤਰੁੱਕੀ ਵਾਲੇ ਮਸਲੇ ਤੇ ਦਿੱਤੀ ਜਾਵੇ ਨਾ ਦਿੱਤੀ ਜਾਵੇ, ਤੇ ਟੈਂਪਰੇਚਰ 'ਚ ਆਪਾਂ ਜ਼ਰੂਰ ਦੁਬਈ ਦੀ ਟੱਕਰ 'ਚ ਆ। ਉਹ ਕਹਿ ਰਹੇ ਆ ਆਪਾਂ ਵੀ ਦੁਬਈ ਤੋਂ ਭੱਜ ਲਾ ਅਸੀਂ ਆ ਗਏ, ਤੇ ਉਸ ਹਿਸਾਬ ਨਾਲ ਫਿਰ ਆਪਾਂ ਨੂੰ ਦੁਬਈ ਵਾਲੇ ਸੰਦ ਵਰਤਣੇ ਪੈਣੇ ਆ।
ਅਸੀਂ ਆ ਗਏ ਮਗਰ।
ਲੈ ਵੀ ਸੱਜਣਾ, ਮੈਨੂੰ ਦੁਬਈ ਵਾਲੇ ਇੱਕ ਦੋ ਹੋਰ ਦਿਖਾ, ਆਪਾਂ ਨੂੰ ਫਿਕਰ ਕਰਨਾ ਪੈਣਾ ਦੁਬਈ ਦੇ ਨਾਲ, ਹਨਾ।
ਹਾਂ ਠੀਕ ਹੈ ਜੀ, ਕੋਈ ਗੱਲ ਨਹੀਂ,
ਤੇ ਦੁਬਈ ਨੂੰ ਵੀ ਕਹਿੰਦੇ ਆ ਵੀ ਆ ਗਏ ਮੱਲਾ ਟੈਂਪਰੇਚਰ 'ਚ ਅਸੀਂ ਤੇਰੇ ਮਗਰੇ।
ਮਗਰ ਹੀ ਆ ਗਏ।
ਪ੍ਰੀਤ ਅੰਦਰ ਆ ਪੁੱਤ, ਅੰਦਰ ਆ, ਅੰਦਰ ਆ, ਅੰਦਰ ਆ, ਤਾਂ ਅੰਦਰ ਆ, ਮੌਕਾ ਆ ਗਿਆ ਸਾਰਾ ਕੁਝ ਦਿਖਾਉਣ ਦਾ। ਦੇਖ ਆਪਣੀ ਥਾਰ ਖੜੀ ਪੁੱਤ, ਐਵੇਂ ਵੀ ਪੈ ਸਕਦਾ ਸ਼ੈੱਡ ਸੋਹਣਿਆ। ਹੁਣ ਮੌਕਾ ਪਤਾ ਕੀ ਆ ਗਿਆ ਕਿ ਉਹ ਸਾਰੀਆਂ ਚੀਜ਼ਾਂ ਦਿਖਾਉਣ ਦਾ ਮੌਕਾ ਆ ਗਿਆ ਜਿੱਥੇ ਆਪਾਂ ਕਹਿ ਸਕਦੇ ਆ ਕਿ ਬਾਈ ਜਗਦੀਪ ਵੱਲੋਂ ਕੀਤੇ ਗਏ ਕੰਮਾਂ ਦਾ ਸਾਰਾ ਕੁਝ ਪਿਆ। ਗਮਲੇ ਪਏ ਆ, ਝੂਲੇ ਪਏ ਆ, ਆਊਟਡੋਰ ਫਰਨੀਚਰ ਪਿਆ, ਸਾਰਾ ਕੁਝ ਪਿਆ। ਪਹਿਲਾਂ ਬਾਈ ਮੈਨੂੰ ਆਉਂ ਦੱਸ ਵੀ ਆਹ ਗਮਲੇ ਵੀ ਤੁਹਾਡੇ ਕੋਲੇ ਬਣਦੇ ਆ?
ਹਾਂ, ਇਹ ਗਮਲੇ ਵੀ ਫਾਈਬਰ ਦੇ ਬਣਦੇ ਆ ਜੀ ਆਪਣੇ ਕੋਲ। ਇਹਦੇ 'ਚ ਹਰੇਕ ਸਾਈਜ਼ ਮਿਲ ਜਾਂਦਾ ਆਪਣੇ ਕੋਲ।
ਜੇ ਪੇਂਟੇਬਲ ਆ ਦੁਬਾਰਾ।
ਆ ਹਾਂ, ਮੈਂ ਐਂ ਕਹਿਣ ਲੱਗਿਆ ਸੀ ਵੀ ਇਹਦਾ ਰੰਗ ਨਾ ਖਰਾਬ ਹੋ ਜਾਏ, ਇੰਨੀ ਚਮਕ ਨਾ ਖਰਾਬ ਹੋ ਜਾਏ ਇਹਦੀ,
ਨਹੀਂ, ਇਹਨੂੰ ਆਪਾਂ ਜਦੋਂ ਮਰਜ਼ੀ ਘਰ ਨੂੰ ਪੇਂਟ ਕਰਾਉਣੇ ਆ, ਇਹਨੂੰ ਪੇਂਟ ਕਰਾਓ, ਡਿੱਕੋ ਪੇਂਟ ਕਰਾਓ, ਗੰਨ ਨਾਲ ਪੇਂਟ ਕਰਾਓ, ਜਿੱਦਾਂ ਦਰਵਾਜ਼ਿਆਂ ਨੂੰ ਪੇਂਟ ਹੁੰਦਾ ਐਵੇਂ ਪੇਂਟ ਹੋ ਜਾਣਾ ਜੀ ਇਹਨੂੰ।
ਤੇ ਇਹਨੇ ਟੁੱਟਣਾ ਹੈ ਨਹੀਂ,
ਇਹਨੇ ਟੁੱਟਣਾ ਛੇਤੀ ਹੈ ਨਹੀਂ।
ਤੇ ਊਂ ਵੀ ਮੰਦਾ ਸੌਦਾ।
ਹਾਂ, ਨਹੀਂ ਐਵਰੇਜ ਮੰਨ ਲਓ ਚਲੋ ਵਧੀਆ ਰੇਟ ਵਾਈਜ਼ ਤਾਂ ਮੀਡੀਅਮ ਹੀ ਪੈਂਦਾ, ਬਰਾਬਰ ਜੀ ਪੈਂਦੇ ਆ ਦੂਜੇ ਗਮਲੇ, ਪਰ ਕੁਆਲਿਟੀ ਵਧੀਆ ਰਹਿ ਜਾਂਦੀ ਆ। ਸੋਹਣੇ ਬਹੁਤ ਲੱਗਦੇ ਆ ਵਾਈਟ ਕਲਰ ਦੇ।
ਐਡਾ ਗਮਲੇ ਨਾਲੋਂ ਜੇ ਇਹਦੇ ਰੇਟ ਦਾ ਮੁਕਾਬਲਾ ਕਰੋਗੇ ਨਾ, ਰੇਟ 'ਚ ਵੀ ਭਾਜ ਪਊਗਾ।
ਹੂੰ ਹੂੰ
ਹਾਂ, ਤੇ ਆਹ ਦੇਖੋ, ਦੇਖ ਫਿਰ ਇਹਦੀ ਨਾ ਉੱਪਰੋਂ ਆ ਕੰਨੀ ਜੀ ਮੋੜ ਕੇ, ਮਤਲਬ ਇਹਨੂੰ ਇਹਦੀ ਮਟਾਈ ਵੀ ਉਵੇਂ ਦਿਖਾਤੀ, ਫੀਲ ਵੀ ਉਵੇਂ ਹੀ ਦੇਤਾ, ਵੈਸੇ ਹਲਕਾ।
ਹੂੰ ਮੋਟਾਈ ਫੀਲ, ਹਾਂ ਬਿਲਕੁਲ ਜੀ ਬਿਲਕੁਲ। ਹਾਂ, ਵੈਸੇ ਹਲਕਾ ਵਜਨ ਵਾਈਜ਼।
ਤੇ ਆਹਾ ਬਈ ਆ ਵੀ ਮਿਲ ਜਾਂਦਾ ਆਹ ਆ ਤਾਂ।
ਹਾਂ ਬਿਲਕੁਲ ਜੀ, ਆਪਣੇ ਕੋਲ ਜਿਵੇਂ ਛਤਰੀ ਵਗੈਰਾ ਆ, ਕੇਨ ਵਾਲਾ ਫਰਨੀਚਰ ਹੈਗਾ ਆਊਟਡੋਰ, ਉਧਰ ਆਪਣੇ ਕੋਲ ਦੂਜਾ ਵੀ ਪਿਆ ਐਲੂਮੀਨੀਅਮ ਕਾਸਟਿੰਗ ਵੀ ਲਿਆਂਦਾ ਫਰਨੀਚਰ ਮਿਲੂ ਆਪਣੇ ਕੋਲ।
ਠੀਕ ਆ। ਤੇ ਆ ਮੈਂ ਨਾ ਉਹ ਗੁਰੀ ਵਾਲਾ ਝੂਲਾ, ਇਹ ਤਾਂ ਗੁਰੀ ਵਾਲਾ ਝੂਲਾ ਵੱਜਣ ਲੱਗ ਗਿਆ,
ਹਾਂ, ਉਹ ਝੂਲਾ ਉਹ ਆਏ, ਉਸ ਤੋਂ ਬਾਅਦ ਅੱਜ ਆਪਾਂ ਪਹਿਲਾ ਲਾਂਚ ਕਰਨਾ ਆ ਪੀਸ ਗੱਦੀ ਵਾਲਾ ਬਣਾਇਆ ਉਹਦੇ 'ਚ।
ਉਹਦੇ ਚ ਆਹ ਬਣਾਤਾ। ਆਹ ਦੇਖੋ ਲਓ, ਆਹ ਢਾਂਚਾ ਇਹ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਸਭ ਤੋਂ ਪਹਿਲਾਂ ਪਾਇਆ ਗੁਰੀ ਨੇ।
ਹੂੰ ਹੂੰ ਹਾਂ, ਗੁਰੀ ਵੀਰ ਨੇ ਪਾਇਆ ਸੀ।
ਗੁਰੀ ਦੀ ਰੀਲ ਨੇ ਇਹ ਤਹਿਲਕਾ ਮਚਾਤਾ, ਹਨਾ ਬਾਈ?
ਹਾਂਜੀ ਬਿਲਕੁਲ ਜੀ।
ਤੇ ਜਿਹੜੇ ਗਾਹਕ ਨੇ ਬਾਈ ਹੁਣਾਂ ਨੂੰ ਦਿੱਤਾ ਸੀ ਆਈਡੀਆ, ਉਹਦਾ ਝੂਲਾ ਹਜੇ ਦੇਣ ਵਾਲਾ ਰਹਿੰਦਾ,
ਉਹਦਾ ਝੂਲਾ ਉਹਨਾਂ ਦਾ ਦੇਣ ਵਾਲਾ, ਉਹਨਾਂ ਨੇ ਹਲੇ ਘਰ ਬਣਦਾ, ਉਹ ਕਹਿੰਦੇ ਵੀ ਆਪਾਂ ਲੈਣਾ ਨਵੰਬਰ ਦਸੰਬਰ 'ਚ, ਤੇ ਪਰ ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਚੱਲ ਗਿਆ।
ਤੇ ਪਰ ਪਤਾ ਨਹੀਂ ਕਿੰਨੇ ਘਰਾਂ 'ਚ ਹੋਣਗੇ।
ਤੇ ਬਾਈ ਦਾ ਮੈਂ ਹਰੇਕ ਪਿੱਛੇ ਵੀ ਵੀਡੀਓ 'ਚ ਜ਼ਿਕਰ ਕਰਿਆ ਸੀ ਵੀ ਉਹ ਫੋਰਨ ਆ, ਉਹਨਾਂ ਨੇ ਰੀਲ ਭੇਜੀ ਸੀ ਇੱਕ ਚਾਈਨਾ ਮੇਡ ਝੂਲੇ ਦੀ, ਤੇ ਬਾਈ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਯਾਦ ਰੱਖਦੇ ਹੋ।
ਹੂੰ ਹੂੰ ਹਾਂ, ਨਹੀਂ ਬਾਈ, ਤੁਹਾਨੂੰ ਤਾਂ ਯਾਦ ਵੀ ਰੱਖਦੇ ਆ ਤੇ ਤੁਹਾਨੂੰ ਯਾਦ ਰੱਖਾਂਗੇ ਵੀ ਤੁਹਾਡੇ ਆਈਡੀਏ ਨੇ ਸਾਡੀ ਰੋਜੀ ਰੋਟੀ 'ਚ ਵੀ ਬਹੁਤ ਵੱਡਾ ਹਿੱਸਾ ਪਾਇਆ, ਹਨਾ ਬਾਈ?
ਹਾਂ, ਬਹੁਤ ਵੱਡਾ ਯੋਗਦਾਨ ਪਾਇਆ ਜੀ। ਹਾਂਜੀ ਹਾਂਜੀ
ਤੇ ਹੋ ਸਕਦਾ ਕਿ ਹੋਰ ਕੋਈ ਸੱਜਣ ਬੈਠਾ ਹੋਵੇ ਕੈਮਰੇ ਤੇ ਜਿਹੜਾ ਹੋਰ ਇਹ ਤੋਂ ਅੱਗੇ ਯੋਗਦਾਨ ਪਾ ਦੇ।
ਹਾਂ ਬਿਲਕੁਲ ਜੀ ਬਿਲਕੁਲ, ਕੋਈ ਨਵਾਂ ਆਈਡੀਆ ਦੋ ਬਣਾਵਾਂਗੇ ਆਪਾਂ, ਪੇਸ਼ ਕਰਾਂਗੇ।
ਤੁਸੀਂ ਨਾ ਸੱਚੀ ਜੋ ਬਾਈ ਦੇ ਆਈਡੀਏ ਆ ਉਹਨਾਂ ਨੂੰ ਤੁਸੀਂ ਆਨੰਦ ਲੈ ਸਕਦੇ ਆ, ਪਰ ਜੇ ਤੁਸੀਂ ਆਪਣਾ ਆਈਡੀਆ ਦਿਓਗੇ ਤਾਂ ਉਹ ਵੀ ਅਸੀਂ ਹਰੇਕ ਵੀਡੀਓ 'ਚ ਮੈਂਸ਼ਨ ਕਰਾਂਗੇ, ਹਨਾ ਬਾਈ?
ਹੂੰ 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 ਹਾਂਜੀ ਵੀਰ ਜੀ,
ਤੇ ਆਹ ਆਹ ਆ ਵੀ
ਬਸ ਉਹਦਾ ਕਲਰ ਚੇਂਜ ਹੋ ਗਿਆ ਜੀ, ਮਾਡਲ ਉਹੀ ਹੈ ਵੀ।
ਆਹ ਗੁਰੀ ਵਾਲਾ ਝੂਲਾ ਹੈ, ਆਹ ਗੁਰੀ ਵਾਲਾ।
ਇਹ ਉਹ ਮਾਡਲ ਗੁਰੀ ਵਾਲੀ ਵਾਲਾ, ਉਹ ਝੂਲਾ ਉਰੇ ਆਪਣੇ ਘਰ ਹੀ ਪਿਆ, ਜੇ ਉਹ ਸੇਮ ਵੀ ਦਿਖਾਉਣਾ ਉਹੀ ਝੂਲਾ ਜਿਹੜਾ ਵੀਡੀਓ 'ਚ ਦਿਖਾਇਆ ਉਹਨਾਂ ਨੇ, ਉਹ ਬੁਸ਼ਾਂ 'ਚ ਸੀ, ਹੁਣ ਬੈਰਿੰਗਾਂ 'ਚ ਹੁੰਦਾ।
ਅੱਛਾ, ਫਿਰ ਥੋੜ੍ਹਾ ਥੋੜ੍ਹਾ ਉਹਦੇ ਵਿੱਚ ਬਦਲਾਅ ਕਰਦੇ।
ਹਾਂ, ਉਹਦੇ ਤੋਂ ਸੋਧ ਕਰਤਾ ਆਪਾਂ, ਮਤਲਬ ਉਹ 30,000 ਦਾ ਪੈਂਦਾ ਸੀਗਾ, ਇਹ ਹੁਣ 34,000 ਦਾ ਪੈਂਦਾ, ਇਹਦੇ 'ਚ ਬੈਰਿੰਗ ਲਾਤੇ ਆਪਾਂ ਸਾਰੇ।
ਦੇਖੀ ਪ੍ਰੀਤ, ਕੰਮ ਦੇਖੀ ਕੁਆਲਿਟੀ ਦਾ, ਦੇਖੀ ਕੱਲਾ ਕੱਲਾ ਪੈਪ ਆ ਨਾ ਜਿਹੜਾ, ਉਹ ISI ਦੀ ਮੋਹਰ ਆ ਜਿਹੜੀ ਉੱਤੇ ਉਵੇਂ ਦਿਸਦੀ ਆ, ਹੈਂ ਵੀ ਮਤਲਬ ਕੰਮ ਆ ਜਿਹੜਾ।
ਨਹੀਂ, ਕੰਮ ਸਾਰੀ ISI pipe ਲੱਗੂਗਾ ਐਨ, ਇਹਦੇ 'ਚ 16 ਬੈਰਿੰਗ ਪੈਂਦੇ ਬੜੀ ਕੁਆਲਿਟੀ ਦੇ, ਤੇ ਉਹਦੇ ਨਾਲ ਹੀ ਤਿਆਰ ਹੋਊਗਾ ਸਾਰਾ ਕੁਝ।
ਤੇ ਆ ਬਾਈ ਆਹ ਸਟੀਲ ਦਾ।
ਨਹੀਂ, ਇਹ ਆਪਣਾ ਐਲੂਮੀਨੀਅਮ ਕਾਸਟਿੰਗ ਫਰਨੀਚਰ ਆ ਜੀ, ਪਾਊਡਰ ਕੋਟਿੰਗ ਪੇਂਟ ਹੁੰਦਾ ਇਹਦੇ ਤੇ। ਮੰਨ ਲਓ ਪਾਰਕ ਵਾਸਤੇ ਕਿਸੇ ਨੇ ਰੱਖਣਾ ਇਹਨੂੰ ਬਾਹਰ, ਜ਼ਿਆਦਾ ਆਊਟਡੋਰ ਹੀ ਰਹਿਣਾ, ਪਾਰਕ ਵਾਸਤੇ ਬਹੁਤ ਵਧੀਆ ਚੀਜ਼ ਬਣਦੀ ਹੈ।
ਵੀ ਤੁਸੀਂ ਇਹ ਗੱਲ ਦਾ ਫਿਕਰ ਕਰਨਾ ਹੀ ਨਹੀਂ ਵੀ ਮੀਂਹ ਆ ਗਿਆ ਓਏ, ਹਨੇਰੀ ਆ ਗਈ ਓਏ।
ਹਾਂ, ਮੰਨ ਲਓ ਕਿਸੇ ਨੇ ਰੂਫ ਟੌਪ ਤੇ ਰੱਖਣਾ, ਕਿਸੇ ਨੇ ਪਾਰਕ 'ਚ ਰੱਖਣਾ, ਸ਼ਹਿਰਾਂ 'ਚ ਰੂਫ ਟੌਪ ਤੇ ਵਰਤਿਆ ਜਾਂਦਾ।
ਇਹਦਾ ਰੂਫ ਟੌਪ ਤੇ ਰੱਖਣ ਦਾ ਇੱਕ ਹੋਰ ਲੌਜਿਕ ਆ ਬਈ ਇਹ ਹਨੇਰੀ 'ਚ ਉੱਡਣ ਵਾਲਾ ਹੈ, ਠੀਕ ਹੈ ਕਿ ਨਹੀਂ?
ਨਹੀਂ ਉੱਡਦਾ ਜੀ, ਨਹੀਂ ਉੱਡਦਾ ਬਿਲਕੁਲ।
ਜੇ ਤੁਸੀਂ ਹੌਲਾ ਫਰਨੀਚਰ ਰੱਖਦੇ ਆ ਆਊਟਡੋਰ ਵਾਲਾ, ਉਹਦਾ ਇਹ ਨਹੀਂ ਪਤਾ ਵੀ ਉਹ ਥੱਲੇ ਕਿਸੇ ਦੇ ਸਿਰ 'ਚ ਵੱਜੇ, ਇਹ ਉੱਡਦਾ ਨਹੀਂ, ਹਨਾ ਬਾਈ?
ਹਾਂ ਬਿਲਕੁਲ ਜੀ, ਇਹਦੇ ਨਾਲ ਮੰਨ ਲਓ ਬਿਲਕੁਲ।
ਇਹ ਭਾਰਾ ਬਹੁਤ ਆ।
ਆਪਣੀ ਆਪਾਂ ਇੱਕ ਛਤਰੀ ਬਣਾਈ ਹੈ ਸਟੀਲ 'ਚ ਸਪੈਸ਼ਲ ਕੱਪੜਾ ਲਗਾ ਕੇ।
ਹਾਂ, ਆ ਉਹ ਆ ਜਿਹੜਾ ਫੀਲ ਫੂਲ,
ਆਪਾਂ ਪੂਲ ਪਾਲ ਤੇ ਲਾਉਣੀ ਆ ਜਾਂ ਆਪਾਂ ਕਿਤੇ ਢਾਬਿਆਂ ਵਗੈਰਾ ਤੇ ਲੋੜ ਆ ਐਵੇਂ ਦੀਆਂ ਚੀਜ਼ਾਂ ਦੀ।
ਕੋਈ ਨਿੱਕਾ ਮੋਟਾ ਪੂਲ ਪਾਲ ਬਣਿਆ, ਪਾਰਕ ਬਣਿਆ, ਇਹ ਉਹਦੇ ਵਾਸਤੇ ਜਾਂਦਾ ਬਹੁਤ ਕਮਾਲ ਚੀਜ਼ ਆ।
ਹੂੰ ਹੂੰ
ਤੁਹਾਨੂੰ ਆਉਣਾ ਕਿੱਥੇ ਪੈਣਾ? ਜੇ ਤਾਂ ਤੁਸੀਂ ਆਉਣਾ ਤਾਂ ਬਾਦਸ਼ਾਹਪੁਰ ਪਿੰਡ ਆਉਣਾ, ਹਨਾ?
ਹੂੰ ਹਾਂਜੀ, ਬਾਦਸ਼ਾਹਪੁਰ, ਹਾਂ, ਸ਼ਹਿਰ ਇੱਕ ਛੋਟਾ ਕਸਬਾ।
ਬਾਦਸ਼ਾਹਪੁਰ ਸ਼ਹਿਰ ਹੈ, ਸ਼ਹਿਰ ਹੈ, ਸ਼ਹਿਰ ਹੈ, ਕਿ ਕਸਬਾ। ਜੇ ਨਹੀਂ ਆਉਣਾ ਤੇ ਤੁਸੀਂ ਆਹ ਸੱਜਣ ਦਾ ਨੰਬਰ ਆ ਜਿਹੜਾ ਨਾ ਸਕਰੀਨ ਤੇ ਆ ਬਾਈ, ਹੋਰ ਕੀ ਕੀ ਕੰਮ ਕਰਕੇ ਦੇ ਸਕਦੇ ਆ, ਹੋਰ ਕੀ ਕੀ ਸਹੂਲਤਾਂ ਦੇ ਸਕਦੇ ਆ ਆਪਾਂ?
ਵੀਰ ਜੀ, ਆਪਾਂ ਛੋਟੇ ਜਿਹੇ ਬੱਚੇ ਵਾਲੇ ਪੀਂਘੇ ਤੋਂ ਲੈ ਕੇ ਘਰ ਵਾਸਤੇ ਹਰੇਕ ਤਰ੍ਹਾਂ ਦਾ ਝੂਲਾ, ਗਾਰਡਨ ਵਾਸਤੇ ਕੋਈ ਚੇਅਰ ਚਾਹੀਦੀ ਆ, ਪਾਰਕ ਚੇਅਰ, ਕਲੋਨੀਆਂ ਵਾਸਤੇ ਸਿਟਿੰਗ ਵਾਲੀਆਂ ਚੇਅਰਾਂ ਚਾਹੀਦੀਆਂ, ਉਹ ਚੀਜ਼ਾਂ ਸਾਰੀਆਂ ਮਿਲ ਜਾਣਗੀਆਂ।
ਜੀ।
ਫਿਰ ਆਊਟਡੋਰ ਜਿੰਮ ਆ ਗਿਆ ਆਪਣੇ ਕੋਲੇ।
ਜੀ।
ਤੇ ਉਸ ਤੋਂ ਬਾਅਦ ਸਕੂਲਾਂ ਵਾਸਤੇ ਹਰੇਕ ਪ੍ਰਕਾਰ ਦਾ ਝੂਲਾ, ਛੋਟੇ ਜਿਹੇ ਸਲਾਈਡਰ ਤੋਂ ਲੈ ਕੇ ਹੁਣ ਤਾਂ ਆਪਾਂ ਪਲੇ ਵੇ ਵਾਸਤੇ ਵੀ, ਜਿਵੇਂ ਛੋਟੇ ਸਕੂਲਾਂ ਵਾਸਤੇ ਵੀ ਝੂਲੇ ਮਿਲਣਗੇ। ਤੇ
ਪਲੇ ਵੇ ਵੀ, ਤੇ ਇੱਕ ਹੋਰ ਆ ਜਿੰਨੇ ਮਾਸਟਰ ਵੀਰ ਭੈਣ ਭਾਈ ਕਰਦੇ ਆ, ਇਹ ਉਹ ਵੀ ਸਿਸਟਮ ਬਣਾਉਂਦੇ ਆ ਜਿਹੜਾ ਤੁਹਾਡੇ ਮੈਥ ਵਾਲਾ, ਸਾਇੰਸ ਵਾਲਾ ਲੱਗਦਾ।
ਹਾਂ, ਜਿਹੜਾ ਜਿਵੇਂ ਐਜੂਕੇਸ਼ਨ ਪਾਰਕ ਵਗੈਰਾ, ਉਹ ਵੀ ਟਾਈਮ ਦੇਖ ਕੇ ਜੇ ਟਾਈਮ ਹੋਵੇ ਤਾਂ ਉਹ ਅਸੀਂ ਤਿਆਰ ਕਰ ਦਿੰਦੇ ਹਾਂ।
ਹਾਂ, ਸਕੂਲਾਂ ਲਈ ਯਾਰ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਮੈਂ ਆਪਣੇ ਵੱਲੋਂ ਕਹਿ ਦਿੰਦਾ, ਸਕੂਲਾਂ ਵਾਲੇ ਕੰਮ 'ਚ ਇਹ ਬੰਦਾ ਕਮਾਈ ਵੀ ਨਹੀਂ ਕਰਦਾ, ਖਾਸ ਤੌਰ ਤੇ ਸਰਕਾਰੀ ਸਕੂਲਾਂ ਵਾਲੇ ਮਸਲੇ,
ਸਰਕਾਰੀ ਸਕੂਲਾਂ ਵਾਸਤੇ ਕੰਮ ਦੀ ਵੀ ਕੁਆਲਿਟੀ ਦੇਵਾਂਗੇ, ਗਰੰਟੀ ਆ ਇਸ ਗੱਲ ਦੀ।
ਕਿਉਂਕਿ ਸਰਕਾਰੀ ਸਕੂਲਾਂ ਦੇ ਮਾਸਟਰਾਂ ਨੇ ਆਈਬੀ ਗ੍ਰਾਂਟ ਦੇ ਵਿੱਚ ਪੈਸੇ ਪਾਉਣੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ। ਆਪਾਂ ਪਹਿਲੀ ਵੀਡੀਓ 'ਚ ਵੀ ਮਾਸਟਰਾਂ ਨੇ ਅੱਜ ਤੱਕ ਆਪਾਂ ਨੂੰ ਤਾਂ ਮੰਨ ਲਓ ਪੱਲਿਓਂ ਪਾ ਕੇ ਹੀ ਸਮਾਨ ਲਿਆ ਵਾ ਤੇ ਆਪਾਂ ਕੁਆਲਿਟੀ ਦਿੱਤੀ ਆ, ਗਰੰਟੀ ਹੈ ਜੀ।
ਸਰਕਾਰੀ ਸਕੂਲ 'ਚ ਪੜ੍ਹਾਉਣ ਵਾਲੇ ਮਾਸਟਰਾਂ ਦੀ ਸਿਫਤ ਕਰਕੇ ਮੈਂ ਵੀਡੀਓ ਬੰਦ ਕਰਦਾ। ਇਸ ਵੀਰ ਤੋਂ ਇਹ ਗੱਲ ਪਤਾ ਲੱਗੀ, ਵੀਰ ਕਹਿੰਦਾ ਵੀ ਜਿੰਨੇ ਮਾਸਟਰਾਂ ਨੇ ਮੇਰੇ ਕੋਲੋਂ ਕੰਮ ਕਰਵਾਇਆ, ਜੇ ਗ੍ਰਾਂਟ ਆਈ ਸੀ ਲੱਖ ਰੁਪਈਆ ਤਾਂ ਉਹਨਾਂ ਨੇ 1,20,000 ਦਾ ਸਮਾਨ ਤਾਂ ਬਣਾਇਆ ਹੋਊਗਾ, ਕਿਸੇ ਨੇ 90 ਦਾ ਨਹੀਂ, 20,000 ਕੋਲੋਂ ਤਾਂ ਪਾਤਾ ਹੋਊਗਾ।
ਨਹੀਂ ਬਣਾਇਆ ਜੀ, ਬਿਲਕੁਲ ਗੱਲ
ਮਤਲਬ ਮਾਸਟਰਾਂ ਨੂੰ ਆਪਣੇ ਸਕੂਲ ਨਾਲ, ਆਪਣੇ এনवायरमेंਟ ਨਾਲ ਇੰਨੀ ਮੁਹੱਬਤ ਹੁੰਦੀ ਆ। ਤੇ ਇਸ ਕਰਕੇ ਬਾਈ ਕਹਿੰਦਾ ਵੀ ਮੈਂ ਇਹ ਫੈਸਲਾ ਹੀ ਕਰ ਲਿਆ ਸੀ ਵੀ ਜਦੋਂ ਸਰਕਾਰੀ ਸਕੂਲ ਦਾ ਆਰਡਰ ਹੋਊਗਾ ਵੀ ਉਦੋਂ ਆਪਣੇ ਜਿਹੜੇ ਹੈਗੇ ਆ ਨਾ ਪੈਮਾਨੇ ਹੋਰ ਹੋਣਗੇ।
ਬਿਲਕੁਲ ਜੀ ਬਿਲਕੁਲ।
ਤੇ ਵੈਸੇ ਬਾਈ ਹੁਣੀ ਕਿਉਂਕਿ ਕੰਮ ਬਲਕ ਚ ਕਰਦੇ ਆ, ਹਰੇਕ ਗਾਹਕ ਨੂੰ ਹੀ ਬਹੁਤ ਪੜਤੇ ਚ ਪੈ ਜਾਂਦੇ ਆ। ਨੰਬਰ ਨੋਟ ਕਰ ਲਓ।